ਧੱਕੇਸ਼ਾਹੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਚੋਰਾਂ ਨੂੰ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਨਾਭਾ ਬਲਾਕ ਦੇ ਪਿੰਡ ਸਹੌਲੀ ਵਿਖੇ ਖੇਤਾਂ 'ਚੋਂ ਮਿਲੀ ਲਵਾਰਸ ਟਰਾਲੀ, ਕਿਸਾਨਾਂ ਨੇ ਸ਼ੱਕ ਜ਼ਾਹਰ ਕੀਤਾ ਇਹ ਵੀ ਸ਼ੰਭੂ ਬਾਰਡਰ ਤੋਂ ਚੋਰੀ ਕੀਤੀ ਟਰਾਲੀ ਹੈ ਜੋ ਕੋਈ ਸ਼ਰਾਰਤੀ ਅਨਸਰ ਇੱਥੇ ਖੜ੍ਹਾ ਕਰ ਗਿਆ। ਕਿਸਾਨਾਂ ਨੇ ਮੰਗ ਕੀਤੀ ਕਿ ਪੁਲਿਸ ਇਸ ਦਾ ਜਲਦ ਤੋਂ ਜਲਦ ਪਤਾ ਲਗਾਏ ਕਿ ਇਹ ਇੱਥੇ ਟਰਾਲੀ ਖੜ੍ਹੀ ਕਰਕੇ ਕੌਣ ਗਿਆ ਤੇ ਉਸ ਦੇ ਖਿਲਾਫ ਪੁਲਿਸ ਮਾਮਲਾ ਦਰਜ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਵੇ। ਬੀਤੀ 22 ਅਗਸਤ ਨੂੰ ਨਗਰ ਕੌਂਸਲ ਦੇ ਪ੍ਰਧਾਨ ਦੇ ਪਤੀ ਪੱਪੂ ਪੰਕਜ ਪੱਪੂ ਦੇ ਖਿਲਾਫ ਦੋ ਟਰਾਲੀਆਂ ਚੋਰੀ ਨੂੰ ਲੈ ਕੇ ਨਾਭਾ ਪੁਲਿਸ ਵੱਲੋਂ ਅੱਜ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹੁਣ ਇਹ ਟਰਾਲੀ ਲਵਾਰਸ ਟਰਾਲੀ ਮਿਲਣ ਨਾਲ ਕਿਸਾਨਾਂ ਨੇ ਕਿਹਾ ਕਿ ਇਹ ਟਰਾਲੀ ਦਾ ਵੀ ਪਤਾ ਲਗਾਇਆ ਜਾਵੇ, ਇਹ ਕਿ ਕਿਸ ਵਿਅਕਤੀ ਵੱਲੋਂ ਚੋਰੀ ਕਰਕੇ ਇੱਥੇ ਖੜਾਈ ਗਈ ਹੈ।
ਇਹ ਪਤਾ ਤੁਹਾਨੂੰ ਕੁਝ ਪਿਛਲੇ ਦਿਨਾਂ ਤੋਂ ਲੈ ਕੇ ਬੜੀ ਚਰਚਾ ਦੇ ਵਿੱਚ ਆ। ਚਰਚਾ ਇਹ ਨਹੀਂ ਕਿ ਕੋਈ ਵੱਡਾ ਤੀਰ ਮਾਰਿਆ ਸੀ ਨੇ, ਯਾਨੀ ਕਲੰਕਿਤ ਜਿਹੜਾ ਨਾਭਾ ਹੋਇਆ ਟਰਾਲੀਆਂ ਦੀ ਚੋਰੀ ਨੂੰ ਲੈ ਕੇ, ਕਿਉਂਕਿ ਸ਼ੰਭੂ ਦੇ ਉੱਤੇ ਲਗਭਗ 14 ਮਹੀਨੇ ਜਿਹੜਾ ਮੋਰਚਾ ਚੱਲਿਆ, ਉੱਥੇ ਸਰਕਾਰ ਦੀ ਸਹਿ ਦੇ ਉੱਤੇ ਜਿਹੜੀਆਂ ਝਾੜੂ ਪਾਰਟੀ ਨੇ, ਪੰਜਾਬ ਸਰਕਾਰ ਨੇ ਯਾਨੀ ਇਹ ਮੋਰਚਾ ਖਿਲਾਰਿਆ ਸੀਗਾ। ਉਸ ਮੋਰਚੇ ਦੇ ਜਿਹੜੀਆਂ ਟਰਾਲੀਆਂ ਨੇ ਬਾਈ, ਉਹ ਪਿੰਡਾਂ ਚੋਂ ਮਿਲ ਰਹੀਆਂ ਨੇ। ਜਿਵੇਂ ਕਿ ਪਹਿਲਾਂ ਦੇਖੋ, ਜਦੋਂ ਇਹ ਮੋਰਚਾ ਖਿਲਾਰਨ ਤੋਂ ਬਾਅਦ ਜਿਹੜਾ ਆ ਮਨਦੀਪ ਸਿੱਧੂ ਬਾਈ ਕਹਿੰਦਾ ਵੀ, ਕਹਿੰਦਾ ਕੱਲੀ ਕੱਲੀ ਜਿਹੜੀ ਟਰਾਲੀ ਆ ਉਹ ਮੈਂ ਆਪਣੀ ਹੈਂਡਓਵਰ ਕਰੂੰਗਾ, ਪ੍ਰੋਵਾਈਡ ਮੈਂ ਕਰਵਾਉਂਗਾ, ਕਿਉਂਕਿ ਮੈਂ ਇਹਨਾਂ ਦੀ ਰਾਖੀ ਮੈਂ ਕਰਨੀ ਆ। ਬਿਨਾਂ ਆਧਾਰ ਕਾਰਡ ਤੋਂ ਕਹਿੰਦਾ ਮੈਂ ਤੁਹਾਨੂੰ ਘਰਾਂ ਦੇ ਵਿੱਚ ਕਿਸੇ ਨੂੰ ਟਰਾਲੀ, ਦੇਖੋ ਕਿਸੇ ਵੀ ਕਿਸਾਨ ਨੂੰ ਉੱਥੋਂ ਬਿਨਾਂ ਆਧਾਰ ਕਾਰਡ ਤੋਂ ਟਰਾਲੀ ਨਹੀਂ ਰੱਖਣ ਦਿੱਤੀ। ਪਰ ਜਿਹੜੇ ਇਹਨਾਂ ਦੇ ਚਹੇਤੇ ਆ ਝਾੜੂ ਪਾਰਟੀ ਦੇ ਸੀਗੇ ਜਾਂ ਇਹਨਾਂ ਦੇ ਪਿੰਡਾਂ ਦੇ, ਮਤਲਬ ਇਹ ਕਹਿ ਸਕਦੇ ਆ ਜਿਹੜੇ ਆ ਛੋਟੇ ਵਰਕਰ ਸੀਗੇ ਬਾਈ, ਉਹਨਾਂ ਨੂੰ ਟਰਾਲੀਆਂ ਉੱਥੋਂ ਲੈ ਪਾਉਣ ਵਾਸਤੇ ਖੁੱਲ੍ਹ ਸੀਗੀ। ਸੋ ਉਹਨਾਂ ਦੇ ਸੰਬੰਧਿਤ ਪਹਿਲਾਂ ਤਾਂ ਦੇਖੋ ਘਨੌਰ ਦੇ ਵਿੱਚ ਦਰਜਨਾਂ ਟਰਾਲੀਆਂ ਨੇ ਜਿਹੜੀਆਂ ਉਹਨਾਂ ਦੇ ਘਰਾਂ ਦੇ ਮਿਲਦੀਆਂ ਨੇ ਉਹਨਾਂ ਦੇ ਚਹੇਤਿਆਂ ਤੋਂ। ਉਹ ਤੋਂ ਬਾਅਦ ਜਾ ਕੇ ਨਾਭੇ ਦੇ ਵਿੱਚ ਆ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ 22 ਤਰੀਕ ਨੂੰ ਜਦੋਂ ਸਾਨੂੰ ਪਤਾ ਲੱਗਦਾ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਆ ਪੱਪੂ ਪੰਕਜ, ਉਹਦੇ ਦੋ ਟਰਾਲੀਆਂ ਦਾ ਸਮਾਨ ਆ ਬਰਾਮਦ ਹੁੰਦਾ, FIR ਚੋਰੀ ਦਾ ਜਿਹੜਾ ਪਰਚਾ ਉਹਦੇ ਤੇ ਕੱਟ ਜਾਂਦਾ। ਸੋ ਉਹਦੀ ਵੀ ਜਿਹੜੀ ਗ੍ਰਿਫਤਾਰੀ ਵਾਸਤੇ ਅਸੀਂ SSP ਸਾਹਿਬ ਨੂੰ ਮਿਲ ਕੇ ਆਏ ਆ। ਉਹ ਤੋਂ ਬਾਅਦ ਬਈ ਅਜੇ ਰਸਤੇ 'ਚ ਆਉਂਦੇ ਸੀਗੇ, ਆਹ ਟਰਾਲੀ ਬਈ ਸਾਨੂੰ ਪਤਾ ਲੱਗਦਾ ਇਹ ਲਗਭਗ ਜਿੱਦਣ 22 ਤਰੀਕ ਨੂੰ ਅਸੀਂ ਰਾਤ ਨੂੰ ਐਕਸ਼ਨ ਕਰਦੇ ਆ, ਇਹ ਜਾਣੀ 22 ਦੀ ਰਾਤ ਨੂੰ ਇੱਥੇ ਇਹ ਟਰਾਲੀ ਆਉਂਦੀ ਆ, ਜਿਹੜਾ ਤਲੇ ਮਾਜਰੀ ਤੋਂ ਗੌਲ ਨੂੰ ਰਸਤਾ ਜਾਂਦਾ, ਕੱਚਾ ਰਸਤਾ ਜਾਂਦਾ, ਉੱਥੇ ਬਰੋਟਾ ਸੂਏ ਦੇ ਨਾਲ ਕੋਈ ਖੜੀ ਕਰ ਜਾਂਦਾ ਬਾਈ। 2 ਦਿਨ 4 ਦਿਨ ਅਸੀਂ ਦੇਖਦੇ ਆ ਵੀ ਸ਼ਾਇਦ ਕਿਸੇ ਦੀ ਹੋਊ ਲੈ ਜੂ, ਪਰ ਜਦੋਂ ਇਹ ਪਿੰਡ ਵਾਲੇ ਵੀਰਾਂ ਨੇ ਇੱਥੇ ਪੁੱਛਣਾ ਕਿ ਪੁੱਛ ਕੇ ਸ਼ੁਰੂ ਕੀਤੀ ਤਾਂ ਇਹ ਟਰਾਲੀ ਸਾਨੂੰ ਲਾਵਾਰਸ ਮਿਲੀ। ਸੋ ਉਹ ਟਰਾਲੀ ਬਾਈ ਅਸੀਂ ਸਿੱਧੀ ਸਿੱਧੀ ਕਹਿ ਸਕਦੇ ਹਾਂ, ਇਹ ਜਿਹੜੇ ਝਾੜੂ ਪਾਰਟੀ ਦੇ ਵੱਡੇ ਆਗੂ ਕਹਾਉਂਦੇ ਆਪਦੇ ਆਪ ਨੂੰ, ਇਹ ਬਾਈ ਡਾਕੂ ਹੈ ਡਾਕੂ। ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹ ਸ਼ੰਭੂ ਮੋਰਚੇ ਦਾ ਸਮਾਨ ਲਿਆ ਕੇ ਰੱਖਿਆ ਹੋਇਆ। ਸੋ ਇੱਕ ਟਰਾਲੀ ਨਾਭੇ ਦੇ ਵਿੱਚ ਆਹ ਲਾਵਾਰਸ ਬਾਈ ਟਰਾਲੀ ਖੜੀ ਆ, ਇਹ ਟਰਾਲੀ ਸਾਨੂੰ ਮਿਲੀ ਆ। ਇਹਦੀ ਅਸੀਂ ਜਿਹੜੀ ਛਾਣਬੀਣ ਕਰਕੇ ਯਾਨੀ ਜਿਹੜੇ ਬੰਦੇ, ਜਿਹੜੇ ਸਾਡੇ ਕਿਸਾਨ ਭਰਾ ਦੀ ਆ, ਉਹਦੇ ਤੱਕ ਉੱਪਰ ਦੀ ਕਰਾਂਗੇ। ਸੋ ਸਾਨੂੰ ਖਦਸ਼ਾ ਇਹ ਆ ਵੀ 4 ਤੋਂ 5 ਟਰਾਲੀਆਂ ਜਿਹੜੀਆਂ ਉਹ ਨਾਭੇ ਦੇ ਵਿੱਚ ਆਈਆਂ ਨੇ। ਹਜੇ ਇੱਕ ਦੋ ਟਰਾਲੀਆਂ ਉੱਥੋਂ ਮਿਲ ਗਈਆਂ, ਤੀਜੀ ਇਹ ਆ, ਹਜੇ ਤਿੰਨ ਟਰਾਲੀਆਂ ਦੇ ਕਰੀਬ ਜਾਣੀ ਸਾਨੂੰ ਸ਼ੱਕ ਪੈ ਰਹੀ ਆ ਵੀ ਇਹ ਇੱਥੇ ਹੀ ਨਾਭੇ ਦੇ ਇਲਾਕੇ ਦੇ ਵਿੱਚ ਘੁੰਮ ਰਹੀਆਂ ਨੇ ਜਾਂ ਡਰਦੇ ਉਹ ਘਰਾਂ ਦੇ ਵਿੱਚ ਬੰਦ ਕਰੀ ਬੈਠੇ ਆ। ਸੋ ਤੁਹਾਡੇ ਮਾਧਿਅਮ ਨਾਲ ਇੱਕ ਇਹ ਗੱਲ ਕਹਿਣੀ ਚਾਹੁੰਦੇ ਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕੁੱਕੜ ਪਿੰਡ ਦੇ ਵਿੱਚ ਪੰਧੇਰ ਸਾਹਿਬ ਨੇ ਗੱਲ ਕਹੀ ਸੀ ਕਿ ਭਗਵੰਤ ਮਾਨਾ ਤੇਰੀ ਹਿੱਕ ਚੋਂ ਕੱਢਾਂਗੇ। ਆਹ ਹਿੱਕ ਚੋਂ ਕੱਢਣ ਵਾਲੀ ਗੱਲ ਆ ਬਾਈ, ਕਿਉਂਕਿ ਜਦੋਂ ਸਰਕਾਰ ਦੇ ਧੌਣ ਤੇ ਗੋਡਾ ਧਰਿਆ ਜਾਂਦਾ, ਇਹਨਾਂ ਚੋਰਾਂ ਦੇ ਗਰਦਨ ਤੇ ਗੋਡਾ ਧਰਿਆ ਜਾਂਦਾ, ਫੇਰ ਬਾਈ ਇਹ ਖੱਡਾਂ ਚੋਂ ਨਿਕਲਦੇ ਆ। ਉਸੇ ਤਰ੍ਹਾਂ ਬਾਈ ਇੱਕ ਡਰ ਦੇ ਮਾਰੇ ਖੱਡ ਚੋਂ ਨਿਕਲ ਕੇ ਟਰਾਲੀ ਰਸਤੇ 'ਚ ਜਿਹੜੀ ਸੁਨਸਾਨ ਜਗ੍ਹਾ ਤੇ ਖੜਾ ਕੇ ਗਏ ਆ। ਸੋ ਇਹ ਪੂਰੇ ਨਾਭੇ ਵਾਸਤੇ ਵੀ ਸ਼ਰਮਨਾਕ ਗੱਲ ਆ ਔਰ ਜਿਹੜੇ ਆਪ ਖੱਬੀ ਖਾਨ ਲੀਡਰ ਕਹਾਉਂਦੇ ਆ, ਇਹਨਾਂ ਵਾਸਤੇ ਵੀ ਸ਼ਰਮ, ਕਿਉਂਕਿ ਬਾਈ ਅਸੀਂ ਸਿੱਧਾ ਸਿੱਧਾ ਨਾਂ ਝਾੜੂ ਪਾਰਟੀ ਦਾ ਲੈਂਦੇ ਆ, ਕਿਉਂਕਿ ਉਹ ਸਰਕਾਰ ਬਾਈ ਜਿਹੜੀ ਪੰਜਾਬ ਸਰਕਾਰ ਆ, ਜਿਹੜਾ ਉਹ ਮੋਰਚਾ ਸੀ ਉਸ ਪੰਜਾਬ ਸਰਕਾਰ ਦੇ ਅੰਡਰ ਸੀਗਾ। ਸਾਰੇ ਜਿਹੜੇ ਵਿਧਾਇਕ ਵਰਕਰ ਉਹ ਝਾੜੂ ਪਾਰਟੀ ਦੇ ਸੀ ਉੱਥੇ। ਸੋ ਅਸੀਂ ਸਿੱਧਾ ਸਿੱਧਾ ਅਟੈਕ ਜਿਹੜਾ ਕਰਦੇ ਆ ਉਹ ਝਾੜੂ ਪਾਰਟੀ ਦੇ। ਅਸੀਂ ਤਾਂ ਇਹ ਮੰਨਦੇ ਆ ਵੀ ਬਾਈ ਗੁਰਦੇਵ ਮਾਨ ਦਾ ਹੱਥ ਹੋ ਸਕਦਾ ਇਹਦੇ 'ਚ, ਮੁੱਖ ਮੰਤਰੀ ਤੱਕ ਤਾਰਾਂ ਜੁੜੀਆਂ ਹੋ ਸਕਦੀਆਂ ਨੇ, ਕਿਉਂਕਿ ਬਾਈ ਇਹਨਾਂ ਨੇ ਥੱਲੇ ਵਾਲੇ ਵਰਕਰ ਖੁੱਲੇ ਇਹਨਾਂ ਦੀਆਂ ਬਾਗਡੋਰਾਂ ਛੱਡ ਰੱਖੀਆਂ ਨੇ। ਸੋ ਇਹ ਇੱਜ਼ਤ ਦੇ ਵੀ ਮਾਰੇ ਆ ਔਰ ਨਾਲ ਨਾਲ ਆਹ ਜਿਹੜਾ ਸਮਾਨ ਲੁੱਟ ਲੁੱਟ ਕੇ ਘਰਾਂ ਦੇ ਵਿੱਚ ਸ਼ਰੇਆਮ ਬਾਈ ਪਹਿਲੀ ਵਾਰ ਹੋਇਆ। ਠੀਕ ਆ, ਲੁੱਟਿਆ ਹੋਰ ਪਾਰਟੀਆਂ ਨੇ ਵੀ ਹੋਊਗਾ, ਪਰ ਬਾਈ ਇਹਨਾਂ ਨੇ ਤਾਂ ਡਾਕੇ ਮਾਰੇ ਨੇ ਡਾਕੇ, ਕਿਉਂਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ। ਪਰ ਬਾਈ ਕਹਿੰਦੇ ਹੁੰਦੇ ਆ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਕਹਿੰਦੇ ਹੁੰਦੇ ਆ ਨਾ, ਇਹ ਫਸ ਗਏ ਹੁਣ, ਕਿਉਂਕਿ ਅਸੀਂ ਝੂਠਾ ਨਾਂ ਨਹੀਂ ਲੈ ਰਹੇ। ਸਬੂਤ ਕਰਤਾ ਬਾਈ, ਇਹ ਨੰਗੇ ਦੁੱਧ ਚਿੱਟੇ ਵਾਂਗ ਚੋਰ ਚੋਰ ਜਾਣੀ ਕਚਹਿਰੀ 'ਚ ਲਿਆ ਕੇ ਖੜੇ ਕਰਤੇ, ਪਰਚੇ ਇਹਨਾਂ ਤੇ ਹੋ ਚੁੱਕੇ ਨੇ। ਆਉਣ ਵਾਲੇ ਦਿਨਾਂ 'ਚ ਬਾਈ ਇਹਨਾਂ ਨੂੰ ਦਿੱਕਤ, ਪਿੰਡਾਂ ਪਿੰਡਾਂ 'ਚ ਵੜਨਾ ਬੰਦ ਕਰ ਦਾਂਗੇ। ਜਿਹੜੇ ਇਹਨਾਂ ਦੇ ਲੱਛਣ ਨੇ, ਜਿਹੜੇ ਇਹਨਾਂ ਦੀਆਂ ਕਰਤੂਤਾਂ ਨੇ ਬਾਈ, ਉਹ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਮਹਿੰਗੀਆਂ ਪੈਣਗੀਆਂ। ਸੋ ਇਹੀ ਬੇਨਤੀਆਂ ਨੇ। ਔਰ ਦੂਜੀ ਅਸੀਂ ਇਹ ਗੱਲ ਕਰਨੀ ਚਾਹੁੰਦੇ ਆ, ਪੂਰੇ ਪੰਜਾਬ ਦੇ ਵਿੱਚ ਟਰਾਲੀ ਤੁਹਾਨੂੰ ਤਕਰੀਬਨ ਸਕਰੀਨ ਤੇ ਚੱਲੂਗੀ। ਜੇ ਕਿਸੇ ਵੀ ਭੈਣ ਭਰਾ ਦੀ ਸਾਡੇ ਮੋਰਚੇ ਨਾਲ ਜਿਹੜਾ ਸੰਬੰਧਿਤ ਆ, ਆਪਣਾ ਟਰਾਲੀ ਦੀ ਪਿਛਲੀ ਫੋਟੋ ਦਿਖਾ ਕੇ ਔਰ ਪਿੰਡ ਇਕਾਈ ਨਾਲ, ਜਥੇਬੰਦੀਆਂ ਨਾਲ ਜੁੜ ਕੇ, ਉਹਨਾਂ ਨਾਲ ਟੱਚ ਕਰਕੇ ਤੁਸੀਂ ਇਹ ਟਰਾਲੀ ਆ ਜਾਣੀ ਪਿੰਡ ਨਾਭੇ ਦੇ ਵਿੱਚ ਇਹ ਸਾਡੇ ਭਰਾ ਖੜੇ ਨੇ ਕ੍ਰਾਂਤੀਕਾਰੀ ਵਾਲੇ, ਔਰ ਸਾਡੀ ਜਿਹੜੀ ਜਥੇਬੰਦੀ ਆ ਉਹ ਬੀਕੇਯੂ ਏਕਤਾ ਆਜ਼ਾਦ ਆ।
ਕਿੱਥੇ ਬਣੀ ਹੋਈ ਟਰਾਲੀ ਕੋਈ ਹੈ ਕੋਈ?
ਬਾਈ ਜੀ, ਇਹ ਬਿਲਕੁਲ ਕੋਈ ਇਹਦੇ ਰੰਗ ਨਾਂ ਨਹੀਂ ਹੈ, ਬਿਨਾਂ ਨਾਂ ਤੋਂ ਇਹ ਟਰਾਲੀ ਆ। ਇਹ ਸਾਡਾ ਭਰਾ ਹੀ ਦੱਸ ਸਕਦਾ ਜਿਹਦੀ ਇਹ ਟਰਾਲੀ ਆ। ਸੋ ਲਗਭਗ ਹਜੇ 22 23 ਟਰਾਲੀਆਂ ਸਾਡੀਆਂ ਗੁੰਮ ਨੇ। ਉਹ ਇਹ ਨਹੀਂ ਹੈ ਵੀ ਅੱਜ ਨਵੀਆਂ ਨੇ, ਕਿਉਂਕਿ ਪਹਿਲੇ ਉਹ ਜਿੱਦਣ ਤੋਂ ਇਹ ਮੋਰਚਾ 19 ਮਾਰਚ 2025 ਤੋਂ ਜਿੱਦਣ ਤੋਂ ਮੋਰਚਾ ਸਾਡਾ ਚੱਕਿਆ, ਉਦੋਂ ਤੋਂ ਬਾਈ ਸਾਡੀ ਭਾਲ ਚੱਲ ਰਹੀ ਆ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਪਿੰਡਾਂ 'ਚ। ਸੋ ਧੰਨਵਾਦ ਵੀ ਕਰਨਾ।